ਨਮਸਕਾਰ। ਅਸੀਂ ਇਹ ਜਿਹੜੀ ਕਾਨਫਰੰਸ ਹੈ ਛੋਟੀ ਜਿਹੀ ਇਸ ਕਰਕੇ ਰੱਖੀ ਹੈ ਕਿਉਂਕਿ ਜਿਹੜੇ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਪਰਮਿੰਦਰ ਸ਼ਰਮਾ ਜੀ, ਇਹ ਸਾਡੇ ਨਵੇਂ ਕਾਰਡੀਓਲੋਜਿਸਟ ਨੇ, ਡੀਐਮ ਕਾਰਡੀਓਲੋਜਿਸਟ ਪੀਜੀਆਈ ਤੋਂ। ਇਹ ਵੀ ਹੁਣ ਸਾਡੇ ਕੱਲ੍ਹ ਜੁਆਇਨ ਕੀਤੇ ਨੇ ਸੋਲਾਂ ਤਰੀਕ ਨੂੰ ਤੇ ਇਹ ਵੀ ਚੌਵੀ ਸਰਵਿਸ ਇਹਨਾਂ ਦੀ ਨਾਲ ਹੈ। ਇਹ ਸਾਡੇ ਡਾਕਟਰ ਪੰਕਜ ਗੁਪਤਾ ਜੀ ਨੇ, ਇਹ ਵੀ ਡੀਐਮ ਕਾਰਡੀਓਲੋਜਿਸਟ ਹੈ, ਇਹ ਵੀ ਸਾਡੇ ਕੋਲ ਨੇ ਨਾਲ ਪਰਮਾਨੈਂਟ। ਬਾਕੀ ਇਹ ਡਾਕਟਰ ਸਾਹਿਬ ਨੇ ਸਾਡੇ ਸੀਟੀਵੀਐਸ ਕਾਰਡੀਅਕ ਥੋਰੈਸਿਕ ਸਰਜਨ ਡਾਕਟਰ ਅਰੁਣ ਗਰਗ ਜੀ ਤੇ ਇਹਨਾਂ ਦੇ ਨਾਲ ਡਾਕਟਰ ਸੰਜੀਵ ਸੀਟੀਵੀਐਸ, ਉਹ ਵੀ ਹਰ ਰੋਜ਼ ਹੁੰਦੇ ਨੇ। ਤੇ ਉਹ ਸਾਡੇ ਨਾਲ ਡਾਕਟਰ ਵਰਮਾ ਜੀ ਨੇ, ਜਨਰਲ ਸਰਜਨ, ਇਹ ਵੀ ਪਰਮਾਨੈਂਟ ਨੇ ਇੱਥੇ, ਹਰ ਰੋਜ਼ ਇੱਥੇ ਹੁੰਦੇ ਹਨ। ਇਹ ਡਾਕਟਰ ਸਾਹਿਬ ਡਾਕਟਰ ਕੁਨਾਲ ਜੀ ਨੇ, ਇਹ ਵੀ ਹੱਡੀਆਂ ਦੇ ਸਪੈਸ਼ਲਿਸਟ ਆਰਥੋਪੈਡਿਸ਼ਨ ਤੇ ਸਪਾਈਨ ਦੇ, ਇਹ ਵੀ ਸਾਡੇ ਕੋਲ ਹਰ ਰੋਜ਼ ਇੱਥੇ ਹੁੰਦੇ ਨੇ ਨੌਂ ਤੋਂ ਚਾਰ। ਤੇ ਉਹਨਾਂ ਦੇ ਨਾਲ ਹੀ ਡਾਕਟਰ ਸਾਹਿਬ ਨੇ ਸਾਡੇ ਈਐਨਟੀ ਸਰਜਨ ਡਾਕਟਰ ਕਿਸ਼ਨ ਜੀ, ਤੇ ਇਹ ਵੀ ਪਰਮਾਨੈਂਟ ਨੇ, ਨੌਂ ਤੋਂ ਚਾਰ ਹਰ ਰੋਜ਼ ਇੱਥੇ ਹੁੰਦੇ ਹਨ। ਉਹਨਾਂ ਦੇ ਨਾਲ ਡਾਕਟਰ ਸਿਮਰਨ ਹੈ, ਇਹ ਫਿਜ਼ੀਓਥੈਰੇਪਿਸਟ ਨੇ, ਇਹ ਵੀ ਇੱਥੇ ਹਰ ਰੋਜ਼ ਨੌਂ ਤੋਂ ਚਾਰ ਇੱਥੇ ਓਪੀਡੀ ਤੇ ਐਮਰਜੈਂਸੀ ਲਈ ਹਾਜ਼ਰ ਹੁੰਦੇ ਹਨ। ਤੇ ਨਾਲ ਹੀ ਸਾਡੇ ਡਾਕਟਰ ਸਾਹਿਬ ਨੇ ਪੀਡੀਆਟ੍ਰੀਸ਼ੀਅਨ, ਇਹ ਵੀ ਸਾਡੇ ਕੋਲ ਹਰ ਰੋਜ਼ ਨੌਂ ਤੋਂ ਚਾਰ ਦੀ ਓਪੀਡੀ ਤੇ ਚੌਵੀ ਘੰਟੇ ਇੱਥੇ ਹੁੰਦੇ ਨੇ, ਜਿਵੇਂ ਕੋਈ ਪੇਸ਼ੈਂਟ ਨੂੰ ਕੋਈ ਐਮਰਜੈਂਸੀ ਜ਼ਰੂਰਤ ਹੁੰਦੀ ਹੈ। ਤੇ ਉਹਨਾਂ ਦੇ ਨਾਲ ਡਾਕਟਰ ਸਾਡੇ ਡਾਕਟਰ ਅਸੀਸ ਜੀ ਹੈ, ਡਰਮਾਟੋਲੋਜਿਸਟ ਹੈ, ਇਹ ਸਿਰਫ ਹਫ਼ਤੇ 'ਚ ਇੱਕ ਦਿਨ ਹੁੰਦੇ ਨੇ ਨੌਂ ਤੋਂ ਨੌਂ ਤੋਂ ਲੈ ਕੇ ਬਾਰਾਂ ਵਜੇ ਤੱਕ ਸੈਚਰਡੇ ਸਿਰਫ। ਤੇ ਇਹ ਡਾਕਟਰ ਸਾਹਿਬ ਨੇ ਸਾਡੇ ਐਮਡੀ ਮੈਡੀਸਨ ਡਾਕਟਰ ਜੋਤੀ ਠਾਕੁਰ ਜੀ, ਇਹ ਵੀ ਹਰ ਰੋਜ਼ ਇੱਥੇ ਨੌਂ ਤੋਂ ਚਾਰ ਤੇ ਐਮਰਜੈਂਸੀ ਲਈ ਹਰ ਰੋਜ਼ ਇੱਥੇ ਹੁੰਦੇ ਹਨ। ਤੇ ਉਹਨਾਂ ਦੇ ਨਾਲ ਡਾਕਟਰ ਸਾਹਿਬ ਸਾਡੇ ਡਾਕਟਰ ਭਾਰਦਵਾਜ ਜੀ, ਇਹ ਨੇ ਐਨਸਥੀਸੀਆ ਦੇ, ਇਹ ਵੀ ਹਰ ਰੋਜ਼ ਇੱਥੇ ਹੁੰਦੇ ਹਨ ਨੌਂ ਤੋਂ ਚਾਰ ਓਪੀਡੀ ਪਲੱਸ ਜੋ ਵੀ ਪ੍ਰੋਸੀਜਰ ਹੁੰਦੇ ਇਹਨਾਂ ਦੇ ਅੰਡਰ ਹੁੰਦੇ ਹਨ। ਤੇ ਉਹਨਾਂ ਦੇ ਨਾਲ ਹੀ ਡਾਕਟਰ ਸਾਹਿਬ ਸਾਡੇ ਡਾਕਟਰ ਪ੍ਰਭਜੋਤ ਕੌਰ ਹੈ, ਇਹ ਗਾਇਨੋਕੋਲੋਜਿਸਟ ਹੈ, ਇਹ ਵੀ ਇੱਥੇ ਪਰਮਾਨੈਂਟ ਇੱਥੇ ਨੌਂ ਤੋਂ ਚਾਰ ਦੀ ਓਪੀਡੀ ਤੇ ਹਰ ਰੋਜ਼ ਇੱਥੇ ਹੁੰਦੇ ਹਨ। ਤੇ ਸਾਡੇ ਰੇਡੀਓਲੋਜਿਸਟ ਵੀ, ਜਿਵੇਂ ਉਹ ਅਜੇ ਨੀਚੇ ਕੰਮ ਕਰ ਰਹੇ ਨੇ, ਉਹ ਵੀ ਇੱਥੇ ਪਰਮਾਨੈਂਟ ਨੇ, ਉਹ ਵੀ ਨੌਂ ਤੋਂ ਚਾਰ ਉਹਨਾਂ ਦਾ ਹਰ ਰੋਜ਼ ਇੱਥੇ ਅਲਟਰਾਸਾਊਂਡ ਵਗੈਰਾ ਜਾਂ ਸੀਟੀ ਜੋ ਵੀ ਹੈ ਸਾਰਾ ਕੁਝ ਇੱਥੇ ਕਰਦੇ ਹਨ। ਤੇ ਡਾਕਟਰ ਕੋਸਵਾਲ ਵੀ, ਉਹ ਵੀ ਅੰਦਰ ਓਪੀਡੀ 'ਚ ਬੈਠੇ ਨੇ, ਉਹ ਵੀ ਇੱਥੇ ਹਰ ਰੋਜ਼ ਹੁੰਦੇ ਹਨ। ਬੇਸਿਕਲੀ ਮੇਰੇ ਸ਼ਰਮਾ ਜੀ, ਇੱਥੇ ਤੁਹਾਨੂੰ ਬੁਲਾਉਣ ਦਾ ਇਹੀ ਮਕਸਦ ਹੈ ਕਿਉਂਕਿ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਮੈਂ ਦਾਅਵੇ ਨਾਲ ਕਹਿੰਦਾ ਵੀ ਕਿਸੇ ਵੀ ਹਸਪੀਟਲ 'ਚ ਇੱਕ ਛੱਤ ਤੇ ਇੰਨੇ ਡਾਕਟਰ ਜਾਂ ਇੰਨੇ ਪ੍ਰੋਸੀਜਰ ਕਿਤੇ ਵੀ ਨਹੀਂ ਹੁੰਦੇ। ਤੇ ਕਿਉਂਕਿ ਸਾਡੇ ਸਭ ਤੋਂ ਬੜੀ ਪ੍ਰੋਬਲਮ ਇਹ ਹੈ ਵੀ ਅਸੀਂ ਜਿਹੜੇ ਸਾਡੇ ਲੋਕਲ ਨੂਰਪੁਰ ਬੇਦੀ ਜਾਂ ਅਨੰਦਪੁਰ ਸਾਹਿਬ ਜਾਂ ਨੰਗਲ ਦੇ ਲੋਕ ਹੈ, ਨੰਗਲ ਦੇ ਤਾਂ ਸਾਡੇ ਕੋਲ ਬਹੁਤ ਜ਼ਿਆਦਾ ਲੋਕ ਆਉਂਦੇ, ਲੇਕਿਨ ਅਨੰਦਪੁਰ ਸਾਹਿਬ ਜਾਂ ਨੂਰਪੁਰ ਬੇਦੀ ਦੇ ਲੋਕ ਹੈ, ਇਹ ਵਿਚਾਰੇ ਜ਼ਿਆਦਾ ਗੁੰਮਰਾਹ ਹੋ ਗਏ ਜਾਂ ਇਹਨਾਂ ਨੂੰ ਪਤਾ ਨਹੀਂ ਹੈ। ਸਾਨੂੰ ਰੂਟੀਨ 'ਚ ਹਰ ਹਰ ਰੋਜ਼ ਅੱਠ ਦਸ ਫੋਨ ਇੱਦਾਂ ਦੇ ਆਉਂਦੇ ਜੀ, ਤੁਹਾਡੇ ਕੋਲ ਈਐਨਟੀ ਦਾ ਕਿਹੜਾ ਦਿਨ ਹੈ ਜੀ, ਤੁਹਾਡੇ ਕੋਲ ਹੱਡੀਆਂ ਵਾਲੇ ਦਾ ਕਿਹੜਾ ਦਿਨ ਹੈ ਜੀ, ਤੁਹਾਡੇ ਕੋਲ ਹਾਰਟ ਵਾਲੇ ਦਾ ਕਿਹੜਾ ਦਿਨ ਹੈ ਜੀ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਵੀ ਇੱਥੇ ਚੌਵੀ ਘੰਟੇ ਹਰ ਰੋਜ਼ ਹੁੰਦੇ ਨੇ, ਭਾਵੇਂ ਰਾਤ ਦੇ ਬਾਰਾਂ ਵਜੇ ਵੀ ਆਵੇ ਕੋਈ।
ਕਿਉਂਕਿ ਇਹਨਾਂ ਦੀ ਓਪੀਡੀ ਟਾਈਮਿੰਗ ਜਿਹੜੀ ਨੌਂ ਤੋਂ ਚਾਰ ਹੁੰਦੀ ਸਾਰੇ ਡਾਕਟਰਾਂ ਦੀ। ਉਹ ਤੋਂ ਬਾਅਦ ਜੇ ਕੋਈ ਐਮਰਜੈਂਸੀ ਤੇ ਜਦ ਮਰਜ਼ੀ ਆਓ, ਭਾਵੇਂ ਕੋਈ ਸਲਫਾਜ਼ ਪੋਇਜ਼ਨਿੰਗ ਹੈ, ਭਾਵੇਂ ਕੋਈ ਹਾਰਟ ਅਟੈਕ ਹੈ, ਭਾਵੇਂ ਕੋਈ ਸਰਜਰੀ ਦਾ ਕੋਈ ਇੰਜਰੀ ਹੋ ਗਈ ਕਿਸੇ ਦੇ ਜਾਂ ਕੋਈ ਐਮਰਜੈਂਸੀ ਸਰਜਰੀ ਹੈ। ਤੇ ਜਿਵੇਂ ਕਈ ਸਰ ਗੁੰਮਰਾਹ ਵੀ ਵਿਚਾਰੇ ਹੁੰਦੇ ਨੇ ਲੋਕ, ਜਿਨ੍ਹਾਂ ਨੂੰ ਕਿਸੇ ਨੂੰ ਕੋਈ ਊਨੇ ਨੂੰ ਭੇਜ ਦਿੰਦਾ ਈਕੋ ਵਾਸਤੇ ਸਿੰਪਲ, ਜਾਂ ਰੋਪੜ ਨੂੰ ਭੇਜ ਦਿੰਦੇ ਹਾਰਟ ਅਟੈਕ ਦੇ ਮਰੀਜ਼ ਨੂੰ ਜਾਂ ਈਕੋ ਵਾਸਤੇ, ਕਿਉਂਕਿ ਉਹਨਾਂ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਹੈ ਵੈਸੇ ਸਭ ਕੁਝ ਹੁੰਦਾ ਹੈ। ਕਿਉਂਕਿ ਉਹਦੇ ਨਾਲ ਮਰੀਜ਼ ਦਾ ਵੀ ਲਾਸ ਹੁੰਦਾ ਹੈ। ਕਈ ਵਾਰੀ ਮਰੀਜ਼ ਰਸਤੇ 'ਚ ਵੀ ਰਹਿ ਜਾਂਦਾ, ਸਿਰਫ ਇਸ ਕਰਕੇ ਕਿਉਂਕਿ ਉਹਨਾਂ ਨੂੰ ਮਤਲਬ ਕਿ ਪ੍ਰੋਪਰ ਪਤਾ ਨਾ ਹੋਣ ਕਰਕੇ। ਅਸੀਂ ਇਹ ਮੀਟਿੰਗ ਵੀ ਇੱਕ ਛੋਟੀ ਜਿਹੀ ਕਾਨਫਰੰਸ ਛੋਟੀ ਜਿਹੀ ਬਿਲਕੁਲ ਇਸ ਕਰਕੇ ਰੱਖੀ ਵੀ ਆਮ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਡਿਸਟ੍ਰਿਕਟ ਦਾ ਸਭ ਤੋਂ ਵੱਡਾ ਹਸਪੀਟਲ, ਸਭ ਤੋਂ ਨੰਬਰ ਆਫ ਡਾਕਟਰ ਇੱਥੇ ਹੀ ਹੈ, ਜਿੱਥੇ ਤੁਹਾਨੂੰ ਹਰ ਇੱਕ ਫੈਸਿਲਿਟੀ ਤੁਹਾਨੂੰ ਪਰਮਾਨੈਂਟ ਮਿਲੇਗੀ ਔਰ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਪਏਗੀ। ਔਰ ਕੁਝ ਚੀਜ਼ਾਂ ਜਿਹੜੀਆਂ ਮੈਂ ਜ਼ਰੂਰੀ ਦੱਸਦਾ ਵੀ ਜਿਵੇਂ ਆਯੁਸ਼ਮਾਨ ਕਾਰਡ ਹੈ, ਇਹਦੇ ਵਿੱਚ ਸਾਰੇ ਪ੍ਰੋਸੀਜਰ ਫ੍ਰੀ ਨਹੀਂ ਹੁੰਦੇ। ਕੁਝ ਪ੍ਰੋਸੀਜਰ ਪੰਜਾਬ ਸਰਕਾਰ ਨੇ ਆਪਣੇ ਅੰਡਰ ਰੱਖੇ ਹੋਏ ਨੇ, ਜਿਹਦੇ ਵਿੱਚ ਕੁਝ ਸਰਜਰੀਆਂ ਜਿਹੜੀਆਂ ਉਹ ਪੰਜਾਬ ਗਵਰਨਮੈਂਟ ਦੇ ਅੰਡਰ ਹੈ, ਕੁਝ ਸਰਜਰੀਆਂ ਜਿਹੜੀਆਂ ਉਹ ਸਾਡੇ ਕੋਲ ਹੈ। ਜਿਹੜੀਆਂ ਸਾਡੇ ਕੋਲ ਬਿਲਕੁਲ ਲਿਸਟਡ ਹੈ, ਉਹ ਅਸੀਂ ਜ਼ਰੂਰ ਫ੍ਰੀ ਕਰਦੇ ਹਾਂ, ਲੇਕਿਨ ਜਿਹੜੀ ਸਾਡੇ ਕੋਲ ਲਿਸਟਡ ਨਹੀਂ ਹੈ, ਉਹ ਉਹ ਖੁਦ ਆਯੁਸ਼ਮਾਨ ਦਾ ਇੱਕ ਪੋਰਟਲ ਬਣਿਆ ਹੁੰਦਾ, ਉੱਥੇ ਇੱਕ ਇਨਕੁਆਰੀ ਦਾ ਨੰਬਰ ਲੱਗਿਆ ਹੁੰਦਾ, ਉੱਥੇ ਜਾ ਕੇ ਉਹ ਖੁਦ ਵੀ ਪੁੱਛ ਸਕਦੇ ਵੀ ਇਹ ਆਪਰੇਸ਼ਨ ਬਾਹਰ ਹੋਏਗਾ ਜਾਂ ਸਰਕਾਰੀ ਹਸਪਤਾਲ 'ਚ ਹੋਏਗਾ।
ਨਹੀਂ, ਥੋੜ੍ਹੀ ਜਿਹੀ ਭ੍ਰਾਂਤੀ ਇਹ ਪਾਈ ਜਾਂਦੀ ਹੈ ਵੀ ਜਿਹੜੇ ਆਯੁਸ਼ਮਾਨ ਕਾਰਡ ਹੈ ਨਾ, ਵੀ ਉਹ ਸਾਰੇ ਹਸਪਤਾਲਾਂ ਦੇ ਵਿੱਚ ਲਾਗੂ ਨਹੀਂ ਹੈ, ਵੀ ਕੁਝ ਕੁ ਹਸਪਤਾਲਾਂ ਨੇ ਬੰਦ ਕਰ ਦਿੱਤੇ ਆ, ਵੀ ਪੰਜਾਬ ਸਰਕਾਰ ਜਿਹੜੀ ਆ ਉਹ ਪੈਸੇ ਨਹੀਂ ਦੇ ਰਹੀ ਹੈ।
ਹਾਂਜੀ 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 ਹਾਂਜੀ। ਨਹੀਂ, ਪੰਜਾਬ ਸਰਕਾਰ ਪੈਸੇ,
ਕਾਫੀ ਏਰੀਏ ਦੇ ਜਿਹੜੇ ਆ ਬਕਾਇਆ ਹਸਪਤਾਲਾਂ ਦੇ। ਇਹ ਮਤਲਬ ਇਹਦੇ ਬਾਰੇ ਤੁਸੀਂ ਕਿਆ ਕਹਿਣਾ ਚਾਹੁੰਦੇ?
ਨਹੀਂ, ਪੰਜਾਬ ਸਰਕਾਰ ਪੈਸੇ ਬਿਲਕੁਲ ਪੂਰੇ ਦੇ ਰਹੀ ਹੈ, ਟਾਈਮ ਦੇ ਪੈਸੇ ਆ ਰਹੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਕਿਉਂਕਿ ਇਹ ਜ਼ਰੂਰ ਹੈ ਕੋਈ ਚੀਜ਼ ਅੱਜ ਨਹੀਂ ਤਾਂ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਆ ਜਾਂਦੇ, ਪੈਸੇ ਜ਼ਰੂਰ ਆ ਰਹੇ ਹੈ। ਲੇਕਿਨ ਇਹ ਜ਼ਰੂਰ ਹੈ ਵੀ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ, ਜਿੰਨੇ ਮਿਨਿਸਟਰ ਸਾਹਿਬਾਨ ਹੈ ਜਾਂ ਕੋਈ ਐਮਐਲਏ ਸਾਹਿਬਾਨ ਹੈ, ਉਹਨਾਂ ਨੂੰ ਵੀ ਥੋੜਾ ਜਿਹਾ ਗਾਈਡ ਕਰਨਾ ਚਾਹੀਦਾ, ਕਿਉਂਕਿ ਦਸ ਲੱਖ ਦਾ ਕਾਰਡ ਦਾ ਮਤਲਬ ਇਹ ਨਹੀਂ ਹੈ ਕਿ ਦਸ ਲੱਖ ਦੇ ਕਾਰਡ 'ਚ ਦਸ ਲੱਖ ਦਾ ਇਲਾਜ ਫ੍ਰੀ ਹੈ। ਲੇਕਿਨ ਉਹਨਾਂ ਨੇ ਕੁਝ ਆਪਣੇ ਦਾਇਰੇ ਰੱਖੇ ਹੋਏ ਨੇ ਵੀ ਆਹ ਆਪਰੇਸ਼ਨ ਫ੍ਰੀ ਹੈ। ਜਿਵੇਂ ਪਿੱਤੇ ਦੀ ਪੱਥਰੀ ਹੈ, ਉਹ ਆਯੁਸ਼ਮਾਨ ਕਾਰਡ 'ਚ ਪ੍ਰਾਈਵੇਟ ਨਹੀਂ ਹੈ ਫ੍ਰੀ। ਬੱਚੇਦਾਨੀ ਦਾ ਆਪਰੇਸ਼ਨ ਆਯੁਸ਼ਮਾਨ ਕਾਰਡ 'ਚ ਪ੍ਰਾਈਵੇਟ ਨਹੀਂ ਹੈ ਫ੍ਰੀ। ਬੱਚਾ ਵੱਡੇ ਆਪਰੇਸ਼ਨ ਵਾਲਾ ਨਹੀਂ ਹੈ ਫ੍ਰੀ। ਹਰਨੀਆ ਨਹੀਂ ਹੈ ਫ੍ਰੀ, ਕਿਉਂਕਿ ਉਹ ਪੰਜਾਬ ਸਰਕਾਰ ਨੇ ਸਰਕਾਰੀ ਹਸਪਤਾਲ, ਜਿਵੇਂ ਡਿਸਟ੍ਰਿਕਟ ਹਸਪੀਟਲ ਹੈ ਜਾਂ ਤਹਿਸੀਲ ਦੇ ਹਸਪੀਟਲ ਹੈ, ਉੱਥੇ ਫ੍ਰੀ ਹੈ ਉਹ ਗਵਰਨਮੈਂਟ ਦੇ ਅੰਡਰ, ਪ੍ਰਾਈਵੇਟ ਨਹੀਂ। ਜਿਵੇਂ ਕਿਸੇ ਦੀ ਲੱਤ ਟੁੱਟ ਗਈ, ਉਹ ਨਹੀਂ ਹੈ ਫ੍ਰੀ। ਉਹ ਮਤਲਬ ਕਿ ਕਿਉਂਕਿ ਜੇ ਕਿਸੇ ਦਾ ਚੂਲਾ ਬਦਲਣਾ, ਉਹ ਫ੍ਰੀ ਹੈ। ਗੋਡੇ ਬਦਲਣੇ ਨਹੀਂ ਹੈ ਫ੍ਰੀ। ਬੇਸਿਕਲੀ ਉਹ ਪੰਜਾਬ ਸਰਕਾਰ ਦੇ ਜਿੰਨੇ ਲੀਡਰ ਸਾਹਿਬਾਨ ਉਹਨਾਂ ਨੂੰ ਵੀ ਦੱਸਣਾ ਚਾਹੀਦਾ ਵੀ ਆਹ ਚੀਜ਼ ਫ੍ਰੀ ਹੈ।
ਨਹੀਂ, ਇਹ ਸਾਰੇ ਜਿਹੜੇ ਮਤਲਬ ਤੁ- ਤੁਹਾਡੇ ਅੰਡਰ ਨਹੀਂ ਹੈ, ਉਹ ਜਿਹੜੇ ਸਰਜਰੀ ਨਾਲ ਸੰਬੰਧਿਤ ਹੈ ਉਹ ਹੈ ਉਹਨਾਂ ਹਸਪਤਾਲਾਂ 'ਚ?
ਨਹੀਂ ਨਹੀਂ ਸਰ, ਸਾਡੇ ਕੋਲ ਜੋ ਪੰਜਾਬ ਸਰਕਾਰ ਵੱਲੋਂ ਪ੍ਰਾਈਵੇਟ ਹਸਪੀਟਲ 'ਚ ਹੁੰਦਾ, ਉਹ ਸਾਰਾ ਕੁਝ ਸਾਡੇ ਕੋਲ ਫ੍ਰੀ ਹੈ।
ਬਰਾਬਰ।
ਕੁਝ ਪੰਜਾਬ ਸਰਕਾਰ ਦੇ ਜਿਹੜੇ ਪ੍ਰੋਸੀਜਰ ਹੈ, ਆਪਰੇਸ਼ਨ ਹੈ, ਉਹ ਸਰਕਾਰੀ ਹਸਪੀਟਲ 'ਚ ਹੀ ਫ੍ਰੀ ਹੈ।
ਹਾਂਜੀ।
ਉਹਨਾਂ ਰਿਜ਼ਰਵ ਕਰਤੇ।
ਰਿਜ਼ਰਵ ਕਰ, ਉਹਨੂੰ ਰਿਜ਼ਰਵ ਪ੍ਰੋਸੀਜਰ ਕਹਿੰਦੇ, ਗਵਰਨਮੈਂਟ ਰਿਜ਼ਰਵ ਪੈਕੇਜ। ਉਹ ਅਸੀਂ ਜਿਵੇਂ ਕੋਈ ਹਾਰਟ ਸਟੰਟ ਪੈਣਾ, ਉਹ ਸਾਡੇ ਕੋਲ ਫ੍ਰੀ ਹੈ।
ਠੀਕ ਹੈ ਨਾ ਜੀ? ਜੇ ਕੋਈ ਮਤਲਬ ਕਿ ਜਿਵੇਂ ਕੋਈ ਚੀਜ਼ ਐਮਰਜੈਂਸੀ ਕੋਈ ਪ੍ਰੋਸੀਜਰ ਪੇਸ਼ੈਂਟ ਨੂੰ ਕਰਨਾ ਪਵੇ, ਉਹ ਨਹੀਂ ਹੈ ਫ੍ਰੀ। ਉਹਨਾਂ ਨੇ ਇੱਕ ਪੈਕੇਜ ਪਾਤਾ ਵੀ ਇਹ ਚੀਜ਼ ਆਹ ਚੀਜ਼ ਫ੍ਰੀ ਹੈ, ਉਹ 'ਚ ਅਸੀਂ ਵੀ ਕੁਝ ਨਹੀਂ ਕਰ ਸਕਦੇ।
ਹੂੰ
ਜਿਵੇਂ ਅਸੀਂ ਸਪੋਜ਼ ਕਰੋ ਕਿਸੇ ਦੀ ਐਂਜੀਓਗ੍ਰਾਫੀ ਕੀਤੀ, ਉਸ ਪੰਜਾਬ ਸਰਕਾਰ ਕੋਲੋਂ ਨਹੀਂ ਹੈ ਫ੍ਰੀ।
ਹੂੰ
ਅਸੀਂ ਕੀ ਹੈ, ਜੇ ਐਂਜੀਓਗ੍ਰਾਫੀ ਕੀਤੀ, ਬਾਅਦ ਚ ਉਹਦੇ ਸਟੰਟ ਦੀ ਜ਼ਰੂਰਤ ਹੈ, ਫਿਰ ਅਸੀਂ ਉਹਦੇ ਐਂਜੀਓਗ੍ਰਾਫੀ ਦੇ ਜੇ ਪੈਸੇ ਲਏ ਵੀ, ਉਹ ਵਾਪਸ ਕਰ ਦਿੰਦੇ ਸੀ ਉਹ ਫਿਰ ਅਸੀਂ ਫ੍ਰੀ ਕਰਦੇ ਹਾਂ ਜੇ ਉਹਦੇ ਸਟੰਟ ਦੀ ਜ਼ਰੂਰਤ ਹੈ, ਅਦਰਵਾਈਜ਼ ਨਹੀਂ ਜ਼ਰੂਰਤ ਹੈ।
ਅੱਛਾ।
ਤੇ ਇਸ ਕਰਕੇ ਇਹ ਲੋਕਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਕਿਉਂਕਿ ਲੋਕ ਵਿਚਾਰੇ ਫਿਰ ਪਰੇਸ਼ਾਨ ਹੁੰਦੇ ਵੀ ਸਾਡਾ ਜੀ ਕਾਰਡ ਦਸ ਲੱਖ ਦਾ ਹੋ ਗਿਆ ਜਾਂ ਪੰਜ ਲੱਖ ਦਾ ਸੀ ਪਹਿਲੇ। ਜਿਵੇਂ ਹੁਣ ਡਾਇਲਿਸਿਸ ਹੈ, ਉਹ ਸਾਡੇ ਕੋਲ ਫ੍ਰੀ ਹੈ। ਕੁਝ ਚੀਜ਼ਾਂ ਨਹੀਂ ਹੈ ਫ੍ਰੀ, ਉਹ 'ਚ ਆਪਾਂ ਕਿਸੇ ਨੂੰ ਮਿਸਗਾਈਡ ਨਹੀਂ ਕਰਨਾ ਚਾਹੁੰਦੇ ਵੀ, ਕਿਉਂਕਿ ਉਸ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹ ਚੀਜ਼ ਫ੍ਰੀ ਹੈ।
ਵੀ ਤੁਸੀਂ ਨਹੀਂ ਕਰ ਸਕਦੇ।
ਸੋ ਮੈਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਕਿਉਂਕਿ ਇਹ ਚੀਜ਼ਾਂ ਕਿਸੇ ਵੀ ਹਸਪੀਟਲ 'ਚ ਇੱਕ ਛੱਤ ਥੱਲੇ ਨਹੀਂ ਹੈ ਆਪਣੇ ਡਿਸਟ੍ਰਿਕਟ ਦੇ ਵਿੱਚ। ਮੇਰੇ ਖਿਆਲ 'ਚ ਤਾਂ ਦੋ ਤਿੰਨ ਡਿਸਟ੍ਰਿਕਟ ਦੇ ਵਿੱਚ ਹੀ ਨਹੀਂ ਇਹ ਚੀਜ਼ਾਂ, ਨੰਬਰ ਆਫ ਡਾਕਟਰ ਜੇ ਆਪਾਂ ਦੇਖੀਏ।
ਹਾਂ, ਨਹੀਂ, ਪਾਰਟਿਕੂਲਰਲੀ ਸਾਡਾ ਜਿਹੜਾ ਬੈਕਵਰਡ ਏਰੀਆ, ਇਹਦੇ ਵਿੱਚ ਤਾਂ ਕਾਫੀ ਜ਼ਿਆਦਾ ਅਹਿਮੀਅਤ ਹੈ ਇਹਦੀ।
ਹਾਂ, ਚਾਹੇ ਉਹ ਭਾਵੇਂ ਊਨਾ ਹੈ, ਹਾਂ, ਚਾਹੇ ਭਾਵੇਂ ਊਨਾ ਹੈ, ਚਾਹੇ ਭਾਵੇਂ ਉਹ ਨਵਾਂ ਸ਼ਹਿਰ ਹੈ, ਚਾਹੇ ਭਾਵੇਂ ਉਹ ਹੁਸ਼ਿਆਰਪੁਰ ਹੈ, ਕਿਸੇ ਕੋਲ ਵੀ ਨੰਬਰ ਆਫ ਡਾਕਟਰ ਇੰਨੇ ਸਾਡੇ ਇੱਕ ਛੱਤ ਤੇ ਨਹੀਂ ਹੈ ਜਿੰਨੇ ਸਾਡੇ ਕੋਲ ਹੈ।
ਹਾਂ
ਤਿੰਨ ਚਾਰ ਡਿਸਟ੍ਰਿਕਟ ਦੀ ਮੈਂ ਵਾਅਦੇ ਨਾਲ ਕਹਿੰਦਾ, ਕਿਉਂਕਿ ਮੈਂ ਵੀ ਇਹ ਵਾਅਦੇ ਨਾਲ ਇਸ ਕਰਕੇ ਕਹਿੰਦਾ ਕਿਉਂਕਿ ਸਾਨੂੰ ਪਤਾ ਹੁੰਦਾ ਵੀ ਕਿੱਥੇ ਹੈਗਾ ਇਹ ਕੰਮ। ਤਾਂ ਕਰਕੇ ਲੋਕਾਂ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਫਾਇਦਾ ਵੀ ਲੈਣਾ ਚਾਹੀਦਾ, ਲੋਕ ਮਿਸਗਾਈਡ ਵੀ ਨਾ। ਮੈਨੂੰ ਦੁੱਖ ਲੱਗਦਾ ਵੀ ਕਿਉਂਕਿ ਅਸੀਂ ਕਈ ਵਾਰੀ ਜਦੋਂ ਪੇਸ਼ੈਂਟ ਕਹਿੰਦਾ ਮੈਂ ਤਾਂ ਜੀ ਫਲਾਣੀ ਜਗ੍ਹਾ ਕਰਾ ਕੇ ਆਇਆ, ਤੇ ਉੱਥੋਂ ਕਈ ਵਾਰੀ ਸਾਡੇ ਕੋਲ ਪੇਸ਼ੈਂਟ ਬੱਤੀ ਚੋਂ ਸ਼ਿਫਟ ਹੁੰਦਾ ਸਾਡੇ ਕੋਲ, ਪੇਸ਼ੈਂਟ nurpurbedi ਦਾ ਹੁੰਦਾ ਉਹ ਉਹ ਫਿਰ ਬਾਅਦ ਚ ਵਿਚਾਰਾ ਤਿੰਨ ਦਿਨ ਬਾਅਦ ਸਾਡੇ ਕੋਲ ਪੇਸ਼ੈਂਟ ਆਉਂਦਾ ਉੱਥੋਂ ਵੀ ਅਸੀਂ ਪੁੱਛ ਨਹੀਂ ਰਹੇ ਜੀ ਤੁਹਾਡੇ ਕੋਲ ਹੈਗਾ ਜੀ, ਫਿਰ ਉਹ ਸਾਡੇ ਕੋਲ ਪੇਸ਼ੈਂਟ ਆਉਂਦਾ ਵਿਚਾਰਾ ਬਾਅਦ ਚੋਂ ਸਾਡੇ ਕੋਲ ਜਾ ਕੇ। ਕਈ ਵਾਰੀ ਕੋਈ ਵੈਂਟੀਲੇਟਰ ਦਾ ਪੇਸ਼ੈਂਟ ਹੈ, ਅਸੀਂ ਜੀ ਫਲਾਣੀ ਜਗ੍ਹਾ ਦਾਖਲ ਹੈ ਜੀ, ਸਾਡਾ ਉੱਥੇ ਖਰਚਾ ਬਹੁਤ ਹੋ ਰਿਹਾ ਜੀ, ਤੁਹਾਡੇ ਕੋਲ ਸ਼ਿਫਟ ਹੋਣਾ ਚਾਹੁੰਦੇ। ਫਿਰ ਸਾਡੀ ਐਂਬੂਲੈਂਸ, ਈਵਨ ਕਿ ਜਿਵੇਂ ਵੈਂਟੀਲੇਟਰ ਐਂਬੂਲੈਂਸ ਹੈ, ਉਹ ਵੀ ਸਾਡੇ ਕੋਲ ਹੀ ਅਵੇਲੇਬਲ ਹੈ ਪੂਰੇ ਡਿਸਟ੍ਰਿਕਟ 'ਚ।
ਹੂੰ, ਅੱਛਾ।
ਪੂਰੇ ਡਿਸਟ੍ਰਿਕਟ 'ਚ ਕਿਸੇ ਕੋਲ ਵੈਂਟੀਲੇਟਰ ਈਵਨ ਕਿ ਸਰਕਾਰ ਕੋਲ ਵੀ ਨਹੀਂ ਹੈ,
ਹੂੰ
ਕਿਉਂਕਿ ਕੁਝ ਚੀਜ਼ਾਂ ਇਦਾਂ ਵੀ ਜਿਹੜੀਆਂ ਸਾਡੇ ਕੋਲ ਹੈ ਲੇਕਿਨ ਲੋਕਾਂ ਨੂੰ ਪਤਾ ਹੀ ਨਹੀਂ ਹੈ, ਊਨੇ 'ਚ ਵੀ ਨਹੀਂ ਹੈ। ਵੈਂਟੀਲੇਟਰ ਐਂਬੂਲੈਂਸ ਸਾਡੇ ਕੋਲ ਹੀ ਹੈ ਸਿਰਫ। ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਫੈਸਿਲਿਟੀ ਦੇਈਏ, ਕਿਉਂਕਿ ਇਹ ਫੈਸਿਲਿਟੀਆਂ ਇੰਨੀਆਂ ਈਜ਼ੀ ਨਹੀਂ ਹੈ, ਇਹਦੇ ਤੇ ਬਹੁਤ ਐਕਸਪੈਂਸਿਵ ਹੈ ਜਿਹੜੇ ਪਰ ਮੰਥ ਸਾਨੂੰ ਦੇਣੇ ਪੈਂਦੇ। ਅਸੀਂ ਵੀ ਇੱਕ ਸਾਨੂੰ ਸ਼ੌਕ ਹੈ, ਸ਼ੌਕ ਕਰਕੇ ਅਸੀਂ ਇੰਨਾ ਕੁਝ ਕਰਦੇ ਹਾਂ ਔਰ ਬਹੁਤ ਹੀ ਘੱਟ ਖਰਚੇ 'ਚ ਅਸੀਂ ਕੋਸ਼ਿਸ਼ ਕਰਦੇ ਹਾਂ ਹਸਪੀਟਲ ਚਲਾਉਣ ਦੀ। ਸਾਡੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਜਿਹਦੇ ਨਾਲ ਕਿ ਅਸੀਂ ਉਹਦੇ ਘੱਟ ਅਸੀਂ ਵੀ ਸਰਵਾਈਵ ਨਹੀਂ ਕਰ ਪਾਉਂਦੇ। ਸੋ ਅਸੀਂ ਇੱਦਾਂ ਹੀ ਲੋਕਾਂ ਨੂੰ ਸੇਵਾਵਾਂ ਦਿੰਦੇ ਰਵਾਂਗੇ। ਸਾ- ਅਸੀਂ ਕਾਰਡੀਓਲੋਜਿਸਟ ਵੀ ਸਾਡੇ ਕੋਲ ਦੋ ਇਸ ਕਰਕੇ ਅਸੀਂ ਪਰਮਾਨੈਂਟ ਰੱਖਦੇ ਹਾਂ ਵੀ ਕਈ ਵਾਰੀ ਇੱਕ ਡਾਕਟਰ ਨਹੀਂ ਅਵੇਲੇਬਲ ਹੈ ਵੀ ਪੇਸ਼ੈਂਟ ਨੂੰ ਕੋਈ ਪਰੇਸ਼ਾਨੀ ਨਾ ਆਵੇ, ਤੇ ਵੀ ਦੂਜਾ ਕੰਮ ਚਲਾ ਲਵੇ, ਕਿਤੇ ਵੀ ਕੋਈ ਰੁਕਾਵਟ ਨਾ ਆਵੇ, ਭਾਵੇਂ ਸੰਡੇ ਹੋਵੇ, ਭਾਵੇਂ ਕੋਈ ਮੰਡੇ ਹੋਵੇ, ਕੋਈ ਵੀ ਡੇ ਹੋਵੇ, ਡੇ ਹੋਵੇ, ਨਾਈਟ ਹੋਵੇ, ਅਸੀਂ ਵੀ ਆਪਣਾ ਬੈਸਟ ਦੇਈਏ।
ਦੂਆ ਦੂਆ ਕੰਮ ਚਲਾ ਸਕਦਾ।
ਦੋ ਕਾਰਡੀਓਲੋਜਿਸਟ ਦਾ ਰੱਖਣ ਦਾ ਮਤਲਬ ਸਾਡਾ ਇਹ ਹੁੰਦਾ ਵੀ ਕੋਈ ਵੱਡਾ ਪ੍ਰੋਸੀਜਰ ਹੈ, ਉਹ 'ਚ ਫਿਰ ਜੇ ਦੋ ਕਾਰਡੀਓਲੋਜਿਸਟ ਤਾਂ ਪੇਸ਼ੈਂਟ ਦੀ ਨੜਿੰਨਵੇਂ ਪਰਸੈਂਟ ਜਾਨ ਨੂੰ ਕੋਈ ਖਤਰਾ ਨਹੀਂ ਹੁੰਦਾ, ਉਹ ਹੋਰ ਜ਼ਿਆਦਾ ਅੱਛਾ ਪ੍ਰੋਸੀਜਰ ਹੋ ਜਾਂਦਾ, ਹਾਈ ਰਿਸਕ ਪ੍ਰੋਸੀਜਰ ਵੀ ਅਸੀਂ ਇੱਥੇ ਕਰ ਸਕਦੇ ਹਾਂ। ਸੋ ਇਦਾਂ ਹੀ ਅਸੀਂ ਸਭ ਨੂੰ ਫੈਸਿਲਿਟੀ ਦਿੰਦੇ ਰਵਾਂਗੇ। ਨਮਸਕਾਰ।